ਵਿੱਕੀ ਮੁੰਡੇ ਦਾ ਨਾਂ ਜਿਹੜਾ ਮੁੰਡੇ ਨੇ ਮੇਰੇ ਭਰਾ ਨੂੰ ਬਹੁਤ ਮਾਰਿਆ ਤੇ ਉਹਦੇ ਕਿਦਾਤਰ ਲਿਆ ਕੇ ਸਿਰ 'ਚ ਮਾਰਿਆ ਜਿਸ ਦਿਨ ਉਹਦੇ ਇੰਨੇ ਜ਼ਿਆਦਾ ਟਾਂਕੇ ਲੱਗੇ ਉਹਦੇ 12 ਟਾਂਕੇ ਲੱਗੇ ਅਦੇ ਤੇ ਕੋਈ ਸੁਣਵਾਈ ਨਹੀਂ ਹੋਣੀ ਆਪਾਂ ਪੁਲਿਸ ਦੇ ਇੰਨੇ ਕੱਜਲ ਖਰਾਬ ਹੋਣ ਡਿਆ ਕੋਈ ਸੁਣਵਾਈ ਨਹੀਂ ਹੋਣੀ ਕਿ ਇੱਕ ਦਿਨ ਵੀ ਉਹਨਾਂ ਘਰ ਪੁਲਿਸ ਨਹੀਂ ਆਈ ਕਿ ਇੱਕ ਦਿਨ ਵੀ ਇਹਨਾਂ ਨੂੰ ਥੋੜਾ ਡਰੋ ਬਸ਼ਰ ਯਾਮ ਕੋ ਮੰਡਿਆ ਜਾਂਦਾ ਜਾਂਦਾ ਹਨ ਰਾਤ ਚ ਕਹਿੰਦਾ ਕਿ ਹੁਣ ਤੁਹਾਡੇ ਨੰਬਰ ਲੱਗਣਾ ਹੁਣ ਤੁਹਾਨੂੰ ਪੈਣਾ ਫਿਰ ਤੇ ਤੇ ਜੇ ਕਿ ਤੋਥੇ ਦਿਨ ਬਾਅਦ ਜਦੋਂ ਮੇਰੇ ਭਰਾ ਨੂੰ ਮਾਰ ਕੇ ਸੁੱਟ ਕੇ ਤੇਜ ਚੌਥੇ ਦਿਨ ਬਣਾ ਸਾਡੇ ਘਰ ਹਮਲਾ ਕੀਤਾ ਹਣ ਲੱਗਾ ਕਿ ਗੋਲੀਆਂ ਚੱਲ ਗਈਆਂ ਇੱਕ ਨੁਕਰੇ ਲੱਗ ਗਏ ਨੁਕਰੇ ਲਾ ਕੇ ਆ ਕੇ ਸਾਡੀ ਲੋਬੀ ਚ ਆਏ ਲੋਬੀ ਚ ਮੇਰੇ ਮਾਪਸੀ ਦੇ ਮੁੰਡੇ ਨੂੰ ਚੁੱਕਿਆ ਤਾਂ ਵੇਖਿਆ ਦੀਪੂ ਨਹੀਂ ਉੱਥੇ ਸੁੱਟ ਦਿੱਤਾ ਫਿਰ ਮੇਰੇ ਨਾਲ ਸ਼ੇਡ ਖਾਨੀ ਕਰਨ ਲੱਗਾ ਮੇਰੀ ਮੰਮੀ ਮੇਰੇ ਅੱਗੇ ਹੋ ਗਈ ਤੇ ਪਰ ਫਿਰ ਵੀ ਮੇਰੇ ਨਾਲ ਸ਼ੇਡ ਖਾਨੀ ਕਰਨ ਨਹੀਂ ਲੱਗਾ ਸੀ ਤੇ ਜਿੱਦੇ ਕਰਕੇ ਮੇਰੀ ਮੰਮੀ ਅ ਪਰ ਫੇਰ ਵੀ ਨਹੀਂ ਉਹ ਟਲਿਆ ਫੇਰ ਜਦੋਂ ਆਪਾਂ ਚੀਕਾ ਚੁਕਾ ਮਾਰੀਆਂ ਫੇਰ ਭੱਜਿਆ ਉਹ ਕੁਛ ਨਹੀਂ ਸ਼ਿਕਾਇਤ ਕੀਤੀ ਕਹਿੰਦੇ ਗ੍ਰਾਈ ਪੁਲਿਸ ਹਾਂਜੀ ਪੁਲਿਸ ਨਹੀਂ ਇੱਕ ਦਿਨ ਵੀ ਨਹੀਂ ਪੁਲਿਸ ਨੇ ਸ਼ਿਕਾਇਤ ਕੀਤੀ ਪੁਲਿਸ ਆਈ ਪਰ ਲੇਖ ਲੁਕ ਕੇ ਚਲ ਗਈ ਕੋਈ ਕਾਰਵਾਈ ਨਹੀਂ ਇਹਦੇ ਕੋਈ ਵੀ ਕਾਰਵਾਈ ਨਹੀਂ ਕੀਤੀ ਕਹਿੰਦੇ ਕੁੜੀਆਂ ਦੀ ਬਹੁਤ ਸੁਣੀ ਜਾਂਦੀ ਆ ਪਰ ਨਹੀਂ ਸਾਡੀ ਨਹੀਂ ਕੋਈ ਵੀ ਸੁਣਨ ਦਿਆ ਆਪਾਂ ਚਾਰ ਭੈਣਾ ਆਪਾਂ ਕੱਲੀਆਂ ਰਹਿਨੀ ਆ ਰਾਤ ਆਪਣੇ ਭਰਾ ਕੋ ਵੀ ਅਸੀਂ ਕੱਲੀਆਂ ਹੀ ਜਾਣੀਆਂ ਉਹਨੀਆਂ ਵਾ ਤੁਹਾਨੂੰ ਬਹੁਤ ਜ਼ਿਆਦਾ ਖਤਰਾ ਆ ਉਹੀ ਆ ਕਮਾਈ ਦਾ ਸਾਧਨ ਉਹੀ ਆ ਨਾ ਆਪਾਂ ਤਾਂ ਕੁਛ ਨਹੀਂ ਕਰਦੀਆਂ ਗੀਆਂ ਨੂੰ ਘਰ ਤੋਂ ਬਾਹਰ ਨਿਕਲਣੇ ਡਰ ਲੱਗਦਾ ਹਾਂ ਹਾਂਜੀ ਡਰ ਲੱਗਦਾ ਹੁਣ ਸਾਨੂੰ ਕਿ ਆਪਾਂ ਕਿੱਦਾਂ ਬਾਹਰ ਜਾਈਏ ਇਹ ਸਾਨੂੰ ਕਹਿੰਦਾ ਕਿ ਮੈਂ ਤੁਹਾਨੂੰ ਮੁੰਡੇ ਪਵਾ ਦੇਣੇ ਆ ਜਨ ਜੰਦਾ ਮੈਂ ਆਪਣੇ ਭਰਾ ਨੂੰ ਰੋਟੀ ਦੇਣ ਕਿ ਮੈਂ ਤੇ ਮੇਰੀ ਆ ਛੋਟੀ ਭੈਣ ਜਨ ਜੰਦਾ ਕਹਿ ਕੇ ਬਾਈਕ ਖਿਲਾ ਰਹੀ ਹੱਡ ਲੱਗੇ ਚੇਚਾ ਕਹਿੰਦਾ ਤਾਂ ਤੁਹਾਡਾ ਨੰਬਰ ਤੁਹਾਨੂੰ ਮਾਰ ਦੇਣਾ ਹੁਣ ਮੈਂ ਕਹਿੰਦਾ ਹਾਡਾ ਨੰਬਰ ਲੱਗਣਾ ਕਹਿੰਦਾ ਹੁਣ ਪਤਾ ਨਹੀਂ ਕੋਈ ਦੁਸ਼ਮਣ ਨਹੀਂ ਵੀ ਨਹੀਂ ਸਾਡੀ ਉਹਦੇ ਨਾਲ ਪਹਿਲਾਂ ਵੀ ਇਹ 3 ਸਾਲ ਪਹਿਲਾਂ ਵੀ ਇਹਨੇ ਮੇਰੇ ਪ੍ਰਾਣ ਨੂੰ ਮਾਰ ਕੁੱਟ ਕੇ ਇੱਥੋਂ ਪਿਪਲਾ ਸਾਡੀ ਬਾਈਪਾਸ ਰੋਡ ਵਾੜ ਰੋਡ ਤੇ ਘਰ ਵਾ ਉਥੋਂ ਲੈ ਕੇ ਚੱਲ ਗਿਆ ਉਥੇ ਮਾਰ ਕੁੱਟ ਕੇ ਤੇ ਸੋਟਾ ਆ ਪਟਰੀ ਦੇ ਉੱਤੇ 3 ਸਾਲ ਪਹਿਲਾਂ ਤੇ ਹੁਣ ਫੇਰ 3 ਸਾਲ ਬਾਅਦ ਫੇਰ ਪਿਆ ਮੇਰੇ ਪ੍ਰਾਣ ਨੂੰ ਕੋਈ ਗੱਲ ਨਹੀਂ ਕੋਈ ਮਤਲਬ ਨਹੀਂ ਇਹਦਾ ਕਿ ਕੋਈ ਵੀ ਬਿਨਾਂ ਮਤਲਬ ਤੋਂ ਹੀ ਮਾਰਦਾ ਵਾ ਬਿਨਾਂ ਮਤਲਬ ਤੋਂ ਹੀ ਕਾਗਜ ਕਾਗਜ ਉਹ ਚੀਟਾ ਪਈ ਆ ਬਾਕੀ ਉਹਨਾਂ ਨੇ ਆਹ ਚੌਥੇ ਪੱਟ ਖੁੱਲ ਗਿਆ ਆ ਵੀ ਇੱਕ ਮਾਰਿਆ ਜਦੋਂ ਫਿਰ ਨਹੀਂ ਨਹੀਂ ਇਹ ਇਹੋ ਹੀ ਜੇ ਹੱਪੇ ਲਾਗੇ ਨਹੀਂ ਬੈਠ ਜਰਾ ਦੋ ਮਿੰਟ ਦੇ ਕਰ ਲਿਆ ਹਨ ਗੇਟ ਗੁੱਡ ਦੇ ਮਾਰ ਕੇ ਭਾਈਆਂ ਆ ਜਾਣਿਆ ਨਾ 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 ਸਾ ਕਰਨਾ ਉਹਨੂੰ ਕਰਦੀ ਫੜ ਰਹੀ ਸੀ ਮਾਤਾ ਜੀ ਉਹਰੇ ਤੋਂ ਕਿਹਾ ਚ ਰੋੜਿਆਂ ਦੀ ਚਾਹੀਦੀ ਵੀਡੀਓ ਬਣਾਉਂਦੀ ਰੋੜੇ ਚਾਹੀਦੇ ਉਹ ਮੁੰਡੇ ਉਹਨੇ ਅੰਦਰ ਭੇਜੇ ਦੋ ਮੁੰਡੇ ਨੇ ਇਸ਼ਾਰਾ ਕੀਤਾ ਕਿ ਜਾਓ ਅੰਦਰ ਹੰਦਰ ਆਏ ਉਹ ਲੋਬੀ ਤੱਕ ਆਏ ਉਹ ਮੁੰਡੇ ਠੀਕ ਆ ਲੋਬੀ ਤੱਕ ਆ ਕੇ ਇਹ ਇੱਥੇ ਖਲੋਤਾ ਪਾ ਖਲੋਤਾ ਲੋਬੀ ਤੱਕ ਕੈਜੰਗੂ ਡੇਰ ਮੈਂ ਆ ਪਈ ਅੱਗੇ ਹੋ ਕੇ ਕਿ ਤੁਸੀਂ ਕੌਣ ਹੋ ਭੱਜੋ ਇਥੋਂ ਉਹਨਾਂ ਨੇ ਫਿਰ ਇਹ ਆਪ ਗਾ ਆ ਫਿਰ ਇੰਨੇ ਉਹਨਾਂ ਦੋਵਾਂ ਮੁੰਡਿਆਂ ਦੇ ਮੇਰੇ ਹੱਥ ਫੜੇ ਤੇ ਮੇਰਾ ਮਾੜੀ ਖੜ ਹਰਕਤ ਕਰਨ ਲੱਗਾ ਮੇਰੀ ਮੰਮੀ ਗਾਹ ਹੋਈ ਮੇਰੀ ਮੰਮੀ ਅੱਗੇ ਮੇਰੀ ਨਾਨੀ ਅੱਗੇ ਹੋਈ ਤੇ ਫਿਰ ਬਾਅਦ ਵਿੱਚ ਇਹਨੇ ਮੇਤਾ ਪੋਦੇ ਖੜੇ ਉਹਨੂੰ ਵੇਖਿਆ ਕਿ ਉਹ ਨਹੀਂ ਆਪਾਂ ਚੀਕਾ ਮਾਰਨ ਲੱਗ ਪਏ ਉਹਦੇ ਤਤਾ ਕਰ ਰੱਖਿਆ ਵੀ ਇਹਨਾਂ ਨੇ ਤੇ ਜਦੋਂ ਮੈਂ ਆਪਾਂ ਚੀਕਾ ਮਾਰੀਆਂ ਫੇਰੇ ਭੱਜੀ ਜਦੋਂ ਸਾਡੇ ਗਵਾਂਢੀ ਉੱਥੇ ਉਹ ਗਵਾਂਢਿਆਂ ਦੇ ਤੇ ਇਕ ਵਾਈ ਲੈ ਸਕਦੇ ਆ ਆਹ ਰੋੜੇ ਇਕੱਠੇ ਕਰ ਦਿੰਦਾ ਚਲੋ ਅਸੋ ਆਹੜੇ ਰੋੜੇ ਕੀ ਇਹ ਆਪਾਂ ਹੁਣ ਰੱਖੇ ਕੀਤੇ ਆ ਇਹਨਾਂ ਨੇ ਉਥੋਂ ਉਥੋਂ ਪਹਿਲਾਂ ਦੋ ਵਾਰੀ ਗਵਾਟੇ ਚਾਰ ਪੰਜ ਰੋੜੇ ਮਾਰੇ ਤੇ ਜਦੋਂ ਆਪਾਂ ਚੀਕਾ ਚੁੱਕਾ ਮਾਰੀ ਆਪ ਗੇਟ ਨੂੰ ਜਦ 7:00 ਵਜੇ ਉਦੋਂ ਤੇ ਲੱਗਾ ਘਰੇ ਗੋਲੀਆਂ ਚੱਲਣ ਡੀਆਂ ਮੈਂ ਭੱਜ ਦੋਨੋਂ ਰੋੜੇ ਮਾਰੇ ਫੇਰ ਮੈਂ ਅੱਗੇ ਹੋਈ ਕਿ ਤੂੰ ਹੀ ਕੋਣ ਹੋ ਦਫਾ ਹੋ ਇੱਥੋਂ ਫੇਰ ਮੈਂ ਚੀਕਾ ਚੁੱਕਾ ਮਾਰਿਆ ਫੇਰ ਵੀ ਇਹ ਗਾਂ ਆ ਕੇ ਸਾਡੇ ਅੰਦਰ ਤੱਕ ਆ ਜੂ ਮੈਂ ਚੀਕਾ ਮਾਰਿਆ ਤਾਂ ਵੀ ਅੰਦਰ ਤੱਕ ਆ ਗਏ ਐਡੀ ਹਿੰਮਤ ਹੈ ਮੁੰਡੇ ਦੀ ਕਿ ਅੰਦਰ ਤੱਕ ਆ ਹੀ ਗਿਆ ਸਾਡੇ ਮੱਨਾਂ ਬਾਸ਼ਰ ਆ ਬਾਤ ਲੈ ਅੰਦਰ ਨੇ

ਕੱਟ ਕੱਟ ਲੈ ਗੱਲ ਸਾਰਾ ਮੰਡੀ ਦੀ ਜੰਜੇਸ਼ ਬਾਜੀ ਕੀਤੀ ਇਹਨੇ ਮੈਨੂੰ ਮੁੰਡੇ ਨੇ ਮੰਡੀ ਜੀ ਮੈਨੂੰ ਕਿਹਾ ਮੈਂ ਮੇਰੀ ਦੁਕਾਨ ਤੇ ਨਹੀਂ ਆਇਆ ਕਰਨਾ ਤੇ ਇਹ ਕਹਿੰਦਾ ਵੀ ਤੂੰ ਨਾ ਕੋਣੇ ਢੱਕਣਾ ਤੇ ਮੈਂ ਸਰ ਮੈਂ ਦੋ ਤਿੰਨ ਮੈਂ ਦੇ ਭਰਾਵਾਂ ਨੂੰ ਕਿਹਾ ਵੀ ਇਹਨੂੰ ਹਟਾਓ ਮੇਰੇ ਹੱਥੇ ਆ ਕੇ ਦੇ ਉੱਤੇ ਗਲਤ ਬੋਲਦਾ ਵਾ ਤੇ ਸਾਰੇ ਇੰਨੀ ਗੱਲ ਕਹੀ ਹੈ ਤੇ ਮੁੜ ਕੇ ਸਵੇਰੇ ਮੈਨੂੰ ਆਂਦਾ ਵੀ ਤੂੰ ਕੀ ਮੇਰੇ ਭਰਾਵਾਂ ਨੂੰ ਲਾਂਮਾ ਕੱਲੀ ਦਿੱਤਾ ਇਸੇ ਗੱਲੋਂ ਆ ਕੇ ਮੈਨੂੰ ਲੰਡਾ ਪਿਆ ਤੇ ਮੇਰੇ ਸਿਰ ਤੇ ਦਾਤਰ ਮਾਰਦਾ ਇਹਨੇ ਤੇ ਸਰਮੈ ਜੀ ਕਾਰਵਾਈ ਕੀਤੀ ਹੈ ਤੇ ਮੇਰੇ ਘਰ ਜਾ ਕੇ ਰਾਤ ਪੈ ਗਏ ਇਹ ਮੁੰਡੇ ਪੁਆਏ ਨੇ ਤੇ ਸਾਰੇ ਵਕੀਨਾਂ ਦਾ ਮੁੰਡਾ ਇਹਦੇ ਪਿਓ ਨੇ ਲਲਕਾਰਾ ਮਾਰਿਆ ਵੀ ਮਾਰ ਦੋ ਇੱਥੇ ਸਿਰ ਸਿਰ ਮੂੰਹ ਪਾੜ ਦੋ ਇਹਦਾ ਸਰ ਜੋ ਕੁਝ ਹੁੰਦਾ ਇਹਨੂੰ ਜਾਨੂ ਮਾਰ ਦੋ ਤੇ ਸਾਰੇ ਇਹਦੇ ਨਾਲ ਮੁੰਡਾ ਇੱਕ ਹੈਗਾ ਵਾ ਇਹ ਰਾਹੁਲ ਜਿਹੜਾ ਸ਼ਾਹਪੁਰੇ ਦਾ ਵਾ ਤੇ ਇੱਕ ਹੈਗਾ ਸਾਇਨ ਮੁੰਡਾ ਉਹ ਹੈਗਾ ਵਾ ਤਲਵੰਡੀ ਤਲਵੰਡੀ ਜਿਹੜਾ ਅਲੀਆ ਰੋਡ ਤੇ ਤਲਵੰਡੀ ਉਥੋਂ ਦਾ ਵਾ ਤੇ ਇਹਦੇ ਨਾਲ ਬਾਕੀ 6-7 ਜਣੇ ਮੈਨੂੰ ਨਹੀਂ ਪਤਾ ਕੌਣ ਨੇ ਉਹ ਸਾਰੇ ਅਣਪਛਾਤੇ ਤੇ ਸਰ ਮੈਂ ਚਾਹੁੰਦਾ ਕਿ ਮੈਨੂੰ ਇਨਸਾਫ ਮਿਲੇ ਮੇਰੀਆਂ ਕੁੜੀਆਂ ਵੀ ਮੇਰੇ ਮਤਲਬ ਵੀ ਉਹਨਾਂ ਤੋਂ ਡਰਣ ਡੀਆਂ ਹੁਣ ਘਰੋਂ ਬਾਹਰ ਨਹੀਂ ਨਿਕਲਣੀਆਂ ਪੜ੍ਹਾਈ ਕਰਦੀਆਂ ਉਹ ਸਕੂਲੇ ਨਹੀਂ ਡਰਦੀਆਂ ਜਾਣੀਆਂ ਤੇ ਸਾਰੇ ਪੁਲਿਸ ਨੂੰ ਕੰਪਲੇਂਟ ਲਗਾਈ ਤੋ ਉਹ ਕੋਈ ਪਾਸੇ ਕਾਰਵਾਈ ਨਹੀਂ ਕਰਨੀ ਮੈਂ ਚਾਹੁੰਦਾ ਕਿ ਸਰ ਮੈਨੂੰ ਇਨਸਾਫ ਮਿਲੇ ਘਰ ਚੋ ਹੋਰ ਕਮਾਣ ਵਾਲਾ ਕੋਈ ਨਹੀਂ ਸਰ ਪਾਪਾ ਹੋਣ ਦੀ ਡੈਥ ਹੋ ਗਈ 2016 ਦੀ ਉਹਨਾਂ ਦਾ ਮੈਂ ਘਰ ਸੰਭਲਣ ਲਿਆਂ ਤੇ ਮੇਰਾ ਨਾਂ ਰੰਜੀਤ ਬਾਜੀ ਕੱਢੀ ਇਹਨਾਂ ਨੇ ਪੁਰਾਣੀ ਪੁਰਾਣੀ ਸਰ ਪੁਰਾਣੀ ਪਹਿਲਾਂ ਵੀ ਹੈਗੀ ਤੋਂ ਉਦੋਂ ਦੀ ਚਲੋ ਰਾਜੀ ਨਾਮਾ ਕੀਤਾ ਤੇ ਉਸ ਤੋਂ ਬਾਅਦ 3-4 ਸਾਲ ਬਾਅਦ ਫੇਰਾ ਕੰਮ ਕਰ ਦਿੱਤਾ ਇਹਨਾਂ ਨੇ ਉਦੋਂ ਮਾਰਗ ਤੇ ਪਟੜੀਆਂ ਤੋਂ ਸੁੱਟ ਗਏ ਜਰੂਰ ਵੀ ਗਾਰੀ ਨਾ ਮੈਂ ਉਦੋਂ ਰਾਜੀ ਨਾਮਾ ਗੱਲ ਇਹ ਹੋਈ ਹੋਈ ਆ ਵੀ ਮੇਰੇ ਮੁੰਡਾ ਵੀ ਇੱਥੇ ਕੰਮ ਕਰਦਾ ਵਾ ਸ਼ਿੰਗਾਰੀ ਦੀ ਦੁਕਾਨ ਤੇ ਉਹ ਵੀ ਗਾਰੀ ਚੌਧਰੀ ਨੇ ਤੇ ਉਹ ਜਿਹੜੀ ਉਹਦੀ ਭੂਆ ਦੇ ਪੁੱਤੋ ਵੀ ਚੌਧਰੀ ਨੇ ਮੇਰਾ ਮੁੰਡਾ ਵੀ ਚੌਧਰੀ ਆ ਤੇ ਇਹਨਾਂ ਨੇ ਨਾ ਉਧਰ ਉਧਰ ਦਾਣਿਆਂ ਦਾ ਕਿਤੇ ਉਹਨਾਂ ਦੇ ਵੇਦ ਦਿੱਤਾ ਤੋੜਾ ਬਈ ਯਾਰ ਰੱਖਿਆ ਹੈ ਗਾੜੀ ਉਹਨਾਂ ਨੇ ਉਹਨੇ ਤੋੜਾ ਵੇਦ ਦਿੱਤਾ ਤੋ ਕਹਿੰਦੇ ਵੀ ਮੈਂ ਤੈਨੂੰ ਭਈਆ ਨੂੰ ਮਾਰ ਦੇਣਾ ਉਹਨੇ ਜੱਕ ਸ਼ਿਕਾਇਤ ਲਾਤੀ ਨਾ ਵੀ ਤੇਰਾ ਤੋੜਾ ਵੇਦ ਦਿੱਤਾ ਵਾ ਉਹਨਾਂ ਨੂੰ ਰੁੱਖ ਸੋਣਾ ਨੂੰ ਤੇ ਕਹਿੰਦਾ ਮੈਂ ਸਾਡੀ ਦੁਕਾਨ ਤੇ ਬੈਠ ਕੇ ਕਹਿੰਦਾ ਮੈਂ ਭਈਆ ਮਾਰ ਦੇਣਾ ਵਾ ਤੇ ਮੇਰੇ ਮੁੰਡੇ ਨੇ ਉਹ ਭਈਏ ਦੀ ਮਦਦ ਕਰਤੀ ਉਹਨੂੰ ਬਚਾਤਾ ਵੀ ਉਹਨੂੰ ਭਈਏ ਨੂੰ ਬਚਾ ਲਓ ਨਹੀਂ ਤੇਨਾਂ ਭਈਆ ਮਾਰ ਦੇਣਾ ਜੇ ਇਹਨੇ ਨੌ ਮੁੰਡੇ ਲਿਆ ਕੇ ਤਾਂ ਦਸਵਾ ਆ ਬਾਈ ਜਿੰਨੇ ਮੇਰੇ ਮੁੰਡੇ ਦੇ ਸਿਰ ਤੇ ਲਿਆ ਕੇ ਦਾਤਰ ਵੀ ਮਾਰਿਆ ਤਾਂ ਉਹਨਾਂ ਕੋ ਮਰਵਾਇਆ ਮੁੰਡਿਆ ਕੋਲੋਂ ਨੇ ਬਹੁਤ ਜ਼ਿਆਦਾ ਮਰਵਾਇਆ ਮੇਰੇ ਮੁੰਡੇ ਨੂੰ ਆਪਣੇ ਲੋ ਦਾਤਰ ਮਾਰ ਕੇ ਮੁਰਕੇ ਮਾਰ ਕੇ ਸੁੱਟ ਗਿਆ ਵਾ ਐਦਾ ਕੀਤੀ ਤੇ ਹੁਣ ਮੇਰੀ ਕੋਈ ਸੁਣਵਾਈ ਨਹੀਂ ਹੋਣੀ ਮੈਂ ਕਦੀ ਕਿਤੇ ਕੱਜਲੋਂ ਢੀ ਕਦੀ ਕਿਤੇ ਮੇਰੀਆਂ ਧੀਆ ਵੀ ਮੈਂ ਲੈ ਕੇ ਕਦੀ ਕਿਤੇ ਕਦੀ ਕਿਤੇ ਤਰੀ ਫੇਰਦੀ ਮੇਰੇ ਘਰ ਤੇ ਹਰ ਕੱਲ ਪਰਸਾ ਫੇਰ ਦਾਤਰ ਮਾਰ ਕੇ ਗਏ ਨੇ ਮੈਨੂੰ ਅੰਜ ਲੱਗਾ ਜਿੱਦਾਂ ਮੇਰੇ ਘਰ ਚ ਗੋਲੀਆਂ ਵਧੀਆਂ ਮੈਂ ਨਿਆਣੇ ਲੈ ਕੇ ਇੱਕ ਨੁਕਰੇ ਲੱਗ ਗਈਆਂ ਮੈਂ ਕਿੱਥੇ ਜਾਵਾ ਕੀ ਕਰਾਂ ਮੇਰੀਆਂ ਚਾਰ ਧੀਆ ਨੇ ਮੇਰੀ ਕੋਈ ਸੁਣਵਾਈ ਨਹੀਂ ਹੋਣੀ ਪੜੀਆਂ ਨੇ ਤਿੰਨ ਮਰੀਆਂ ਪਲੱਸ 1 ਚ ਪੜ੍ਹਨ ਦੀ ਉਹਨਾਂ ਦੇ ਪੇਪਰ ਹੋਣ ਦੇ ਨੇ ਮੈਂ ਕੀ ਕਰਾਂ ਮੈਂ ਕਿੱਥੇ ਲੈ ਕੇ ਜਾਵਾਂ ਨਾ ਧੀਆਂ ਨੂੰ ਹਾਂਜੀ ਕਰਾਈ ਕੋਈ ਮੇਰੀ ਪੁਲਿਸ ਸੁਣਵਾਈ ਨਹੀਂ ਕਰਨਦੀ ਕੁਛ ਨਹੀਂ ਕਰਨਦੀ ਮੇਰਾ ਮੈਂ ਕਿੱਥੇ ਲੈ ਕੇ ਨਾ ਚਾਹ ਨੂੰ ਚਲ ਜਾ ਸਰੋਜੀ ਐਮਐਲਏ ਆਈ ਆਪਣੇ ਤੋਂ ਮੁਤਾਬਕ ਐਮਐਲਏ ਤੇ ਬਿਆਨ ਲੈ ਕੇ ਤਾਂ ਜੋ ਗੰਦੀ ਕਾਰ ਦੀ ਕਰਤੀ ਹੈ ਬਾਕੀ ਪ੍ਰਵੈਂਸ਼ਨ ਐਕਟ ਐਕਟ ਜਿਹੜਾ ਉਹ ਹੀ ਉਹਨੂੰ ਚਲਿਆ ਰਹੀ ਜੀ ਕਾਨੂੰਨ ਪਤਾ ਲੱਗਦਾ ਕਿ ਝਗੜੇ ਦੀ ਕੀ ਗੱਲ ਹੈ ਝਗੜੇ ਦਾ ਕੋਈ ਜ਼ਿਆਦਾ ਸਪਸ਼ਟ ਕਾਰਨ ਨਹੀਂ ਦੱਸਿਆ ਨਾ ਵੈਸੇ ਨਿੱਜੀ ਰੰਜਿਸ਼ ਆ ਨਦੀ ਪਹਿਲਾਂ ਵੀ ਕੋਈ 2-3 ਸਾਲ ਪਹਿਲਾਂ ਵੀ ਝਗੜਾ ਹੋਇਆ ਆਇਆ ਹੈਗਾ ਜਿਸ ਦੇ ਕਰਕੇ ਉਸੇ ਰੰਜਿਸ਼ 'ਚ ਹੀ ਫੇਰ ਲੜਾਈ ਜਾਈ ਕਿਹਨੇ ਉਹਦਾ ਝਗੜਾ ਕਿਸ ਦੇ ਨਾਲ ਹੋਇਆ ਦੁਸ਼ਕਾਦੀਦਾਰ ਇਹ ਜਿਹੜੀ ਸ਼ਿਕਾਇਤ ਹੈ ਜੀ ਐਮਐਲਏ ਸਾਡੇ ਕੋਲ ਆਈ ਆ ਦੀਪਕ ਮਸੀਹ son of ਪ੍ਰੇਮਸੀ ਵਾਸੀ ਹਸਨਪੁਰਾ ਦੀ ਤੇ ਬਰਖਲਾਫ ਹੈਗਾ ਜੀ ਵਿੱਕੀ ਉਹਦਾ ਫਾਦਰ ਹੈਗਾ ਸ਼ਿੰਦੀ ਨਾਲ 5-7 ਅਨਨੋਨ ਬੰਦੇ